ਬਾਣਾ ਪਾ ਕੇ ਤੂੰ ਦਾਰੂ ਲੈਣ ਕਿਉਂ ਆ ਗਿਆ?
ਗੱਲ ਦੱਸ, ਬਚਨ ਦਾ ਸੁਣ ਲੈ।
ਮੂੰਹ ਤੋਂ ਲਾ ਕਪੜਾ ਲਾ, ਕਪੜਾ ਲਾ ਮੂੰਹ ਤੋਂ, ਲਾ ਕਪੜਾ ਮੂੰਹ ਤੋਂ। ਤੂੰ ਦਾਰੂ ਲੈਣ ਕਿਉਂ ਆਇਆ ਠੇਕੇ ਤੇ?
ਨਹੀਂ ਆਇਆ ਯਾਰ ਮੈਂ।
ਹੈ ਉਹ ਪੈਸੇ ਤੇਰੇ ਪਿਓ ਨੇ ਫੜਾਏ? ਉਹ ਪੈਸੇ ਕਿਉਂ ਫੜਾਏ ਓਏ?
ਵਚਨ ਸੁਣ ਲਾ।
ਕਾਹਦੀ ਗਲਤੀ ਹੋ ਗਈ? ਤੂੰ ਕੀ ਲੈਣ ਆਇਆ ਠੇਕੇ ਤੇ? ਤੂੰ ਮੂੰਹ ਨੰਗਾ ਕਰ ਤੇ ਨਹੀਂ ਤੇਰਾ
ਸ਼ਰਾਬ ਕਿੱਥੇ ਗਈ? ਸ਼ਰਾਬ, ਸ਼ਰਾਬ ਕਿੱਥੇ ਆ? ਸ਼ਰਾਬ ਕਿੱਥੇ ਆ?
ਹੁਣ ਤਾਂ
ਸ਼ਰਾਬ ਕਿੱਥੇ ਗਈ ਹੈ?
ਕਹਿੰਦਾ ਮੈਂ ਘੋੜਿਆਂ ਨੂੰ ਦਾਰੂ ਪਾਉਣੀ, ਇੱਕ ਦਾਰੂ ਲੈਣ ਆ ਗਿਆ।
ਕਿਆ ਬਾਤ ਜੀ ਬਾਤ।
ਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮੇਸ਼ਾ ਇੱਕ ਚੀਜ਼ ਵੇਖਣ ਨੂੰ ਮਿਲਦੀ ਹੈ ਕਿ ਜਿਹੜੀ ਕਾਪੀ ਬਣਦੀ ਹੈ, ਉਹ ਕਾਪੀ ਤੁਸੀਂ ਧਿਆਨ ਦਿਓ, ਕਿਸੇ ਨਿੱਕੀ ਮੋਟੀ ਚੀਜ਼ ਦੀ ਕਾਪੀ ਨਹੀਂ ਕਦੀ ਵੀ ਬਣਦੀ। ਕਦੀ ਵੀ ਜਿਹੜੀ ਕਾਪੀ ਬਣਦੀ ਆ, ਉਹ ਹਮੇਸ਼ਾ ਵੱਡੇ ਬ੍ਰਾਂਡ ਦੀ ਬਣੂਗੀ। ਕਦੀ ਕਿਸੇ ਨੇ ਸੁਣਿਆ ਕਿ ਨਿੱਕੀ ਮੋਟੀ ਚੀਜ਼ ਦੀ ਕਾਪੀ ਬਣ ਗਈ ਆ? ਹਮੇਸ਼ਾ ਇੱਕ ਚੀਜ਼ ਕਹਿਣ ਨੂੰ ਮਿਲੂਗੀ, ਵੇਖੋ ਜੀ ਇਹ ਐਪਲ ਦੀ ਕਾਪੀ ਹੈ, ਇਹ ਆਈਫੋਨ ਦੀ ਕਾਪੀ ਹੈ, ਇਹ ਫਲਾਨਾ ਬ੍ਰਾਂਡ ਆ, ਮਰਸੀਡੀਜ਼ ਦੀ ਕਾਪੀ ਹੈ, BMW ਦੀ ਕਾਪੀ ਹੈ। ਵੱਡੇ ਬ੍ਰਾਂਡ ਦੀ ਕਾਪੀ ਬਣ ਸਕਦੀ ਹੈ, ਪਰ ਛੋਟੀਆਂ ਚੀਜ਼ਾਂ ਦੀ ਕਦੀ ਕਾਪੀ ਨਹੀਂ ਬਣੂਗੀ। ਹੁਣ ਸਿੱਧੀ ਗੱਲ ਹੈ, ਜੇ ਏਡੇ ਵੱਡੇ ਚੀਜ਼ ਦੀ ਕੋਈ ਬ੍ਰਾਂਡ ਦੀ ਕਾਪੀ ਬਣੂਗੀ ਤੇ ਸਿੱਧੀ ਜਿਹੀ ਗੱਲ ਆ, ਬ੍ਰਾਂਡ ਨੂੰ ਦਾਗ ਲਾਊਗੀ ਉਹ ਚੀਜ਼। ਇਹ ਗੱਲ ਮੈਂ ਖਾਸ ਕਰ ਕਿਹਨਾਂ ਵਾਸਤੇ ਕਰਦਾ ਵਾਂ? ਜਿਨ੍ਹਾਂ ਨੇ ਖਾਸ ਕਰਕੇ ਨਿਹੰਗ ਸਿੰਘਾਂ ਵਾਲੇ ਕਹਿ ਲਓ ਵੀ ਸਿੱਖਾਂ ਵਾਲੇ ਬਾਣੇ ਧਾਰਨ ਕਰ ਲਏ। ਉਹ ਵੇਖਣ ਨੂੰ ਤੇ ਬਿਲਕੁਲ ਇਦਾਂ ਵਾ ਵੀ ਜਿੱਦਾਂ ਉਹ ਵੇਖਣ ਨੂੰ ਐ ਲੱਗਣਗੇ ਤੁਹਾਨੂੰ ਬਾਹਰੀ ਰੂਪ ਤੇ ਕਿ ਖਰੇ ਇਹਨਾਂ ਵਰਗੀ ਸਿੱਖੀ ਕਮਾਈ ਕਿਸੇ ਨੇ ਨਹੀਂ, ਖਰੇ ਇਹ ਸਿੱਖ ਆ, ਪਰ ਅੰਦਰੇ ਅੰਦਰ ਉਹ ਕਿਹਨਾਂ ਦੇ ਫਿੱਟ ਕੀਤੇ ਆ? ਸਰਕਾਰੀ ਏਜੰਸੀਆਂ ਦੇ, RSS ਦੇ, ਸਿੱਖ ਵਿਰੋਧੀ ਤਾਕਤਾਂ ਦੇ ਫਿੱਟ ਕੀਤੇ ਉਹ ਬੰਦੇ ਜਿਹੜੇ ਸਿੱਖੀ ਨੂੰ ਕਿਤੇ ਨਾ ਕਿਤੇ ਬਦਨਾਮ ਕਰਦੇ ਆ। ਖਾਸ ਕਰਕੇ ਮੈਂ ਬੇਨਤੀ ਨਿਹੰਗ ਸਿੰਘ ਵੀਰਾਂ ਨੂੰ ਵੀ ਕਰਦਾ ਹੁੰਦਾ ਵਾਂ ਕਿ ਵੀਰੋ, ਜਿਹੜੇ ਅਸਲੀ ਨਿਹੰਗ ਸਿੰਘ ਆ ਉਹਨਾਂ ਨੂੰ ਬੇਨਤੀ ਕਰਦਾ ਹੁੰਦਾ ਵਾਂ ਕਿ ਵੀਰੋ, ਇਹ ਜਿਹੜੇ ਨਕਲੀ ਨਿਹੰਗ ਸਿੰਘਾਂ ਦੀਆਂ ਕਾਪੀਆਂ ਬਣ ਕੇ ਅੱਜ ਮਾਰਕੀਟ ਦੇ ਵਿੱਚ ਤੁਰੇ ਫਿਰਦੇ ਆ ਨਾ, ਤੇ ਜਿਹੜੇ ਨਿਹੰਗ ਸਿੰਘਾਂ ਨੂੰ ਸਿੱਖੀ ਭੇਖ ਨੂੰ, ਬਾਣੇ ਨੂੰ, ਬਾਣੀ ਨੂੰ ਬਦਨਾਮ ਕਰਦੇ ਆ, ਉਹਨਾਂ ਦੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ। ਗੱਲ ਕਿਹਨਾਂ ਦੀ ਕਰਦਾ ਵਾਂ? ਖਾਸ ਕਰਕੇ ਆ ਇੱਕ ਹਰਜੀਤ ਸਿੰਘ ਰਸੂਲਪੁਰ ਨਾਂ ਦੇ ਇੱਕ ਨਕਲੀ ਨਿਹੰਗ ਦੀ। ਤੁਹਾਨੂੰ ਪਤਾ ਕਿੰਨਾ ਉਸ ਬੰਦੇ ਨੇ ਗੰਦ ਪਾਇਆ ਵਾ? ਜੋ ਕੰਮ ਸਿੱਖੀ ਦੇ ਉਲਟ ਆ, ਹਰ ਉਹ ਕੰਮ ਸਿੱਖੀ ਦੇ ਉਲਟ ਉਹ ਬੰਦਾ ਕਰਦਾ ਵਾ, ਉਹਨੂੰ ਨੱਥ ਪਾਈ ਜਾਵੇ। ਸਿੱਖਾਂ ਨੂੰ ਹਿੰਦੂ ਕਰਾਰ ਕਰਦਾ ਵਾ। ਬਹੁਤ ਵਾਰ ਉੱਤੇ ਮੈਂ ਵਿਚਾਰ ਦੇ ਚੁੱਕਾ ਵਾਂ, ਉਹਨਾਂ ਵਿਚਾਰ ਕਰਨ ਦਾ ਵੀ ਸੱਦਾ ਦੇ ਚੁੱਕਾ, ਪਰ ਵਿਚਾਰ ਕਰਨ ਜੋਗਾ ਨਹੀਂ ਹੈਗਾ ਉਹ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ, ਇਸ ਪੰਕਤੀ ਦਾ ਅਰਥ ਪੁੱਛਿਆ, ਉਹਨੂੰ ਜਵਾਬ ਨਹੀਂ ਆਇਆ। ਇਹੋ ਜਿਹੇ ਬਹਿਰੂਪੀਆਂ ਨੂੰ ਨੱਥ ਪਾਉਣ ਦੀ ਲੋੜ ਆ। ਕੱਲ ਪਰਸੋਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਸੋਸ਼ਲ ਮੀਡੀਆ ਦੇ ਉੱਤੇ, ਕੋਈ ਵੀਰਾਂ ਨੇ ਮੈਨੂੰ ਸੈਂਡ ਕੀਤੀ ਉਹ ਵੀਡੀਓ, ਆਂਦੇ ਵੀ ਤੁਸੀਂ ਵੀ ਬੋਲੋ ਇਸ ਤੇ।
ਵੇਖੋ, ਪਹਿਲੀ ਗੱਲ ਇਹ ਆ ਵੀ ਜੇ ਇਦਾਂ ਦੀ ਕੋਈ ਗੱਲ ਅਸੀਂ ਕਰੀਏ ਵੀ ਨਾ, ਅਸੀਂ ਕਿਉਂ ਨਹੀਂ ਇਦਾਂ ਦਾ ਮੁੱਦਾ ਚੁੱਕਦੇ? ਸਾਨੂੰ ਪਤਾ ਵੀ ਉਹ ਜਿਹੜੇ ਬੰਦੇ ਬਾਣਾ ਪਾਇਆ ਇਹਨਾਂ ਨੇ, ਬਾਣਾ ਹੀ ਕੇਵਲ ਇਹਨਾਂ ਦੇ ਪੱਲੇ ਆ, ਸਿੱਖੀ ਇਹਨਾਂ ਦੇ ਪੱਲੇ ਨਹੀਂ ਆ, ਬਹਿਰੂਪੀਏ ਆ। ਪਰ ਜੇ ਅਸੀਂ ਬੋਲਿਆ ਵੀ ਇਸ ਕਰਕੇ ਸਿੱਖੀ ਬਦਨਾਮ ਹੋਣੀ ਆ। ਹੁਣ ਜਿੱਦਾਂ ਉਹਨੇ ਬੰਦੇ ਨੇ ਬਾਣਾ ਪਾਇਆ ਤੇ ਸ਼ਰਾਬ ਦੇ ਠੇਕੇ ਤੇ ਇੱਕ ਬੰਦੇ ਦੀ ਵੀਡੀਓ ਘੁੰਮ ਰਹੀ, ਸ਼ਰਾਬ ਦੇ ਠੇਕੇ ਤੇ ਸ਼ਰਾਬ ਲੈ ਰਿਹਾ ਵਾ, ਤਾਂ ਨਾਂ ਕੀ ਦੇਤਾ? ਇਹ ਆਂਦਾ ਜੀ ਪੰਜ ਰਤਨੀ ਆ, ਆਂਦਾ ਘੋੜਿਆਂ ਨੂੰ ਪਿਆਉਣੀ ਸੀ ਮੈਂ, ਚਲੋ ਠੀਕ ਆ, ਆਂਦਾ ਜਿਹੜਾ ਨਾਂ ਪੰਜ ਰਤਨੀ ਆ। ਹੁਣ ਇਹੋ ਜਿਹੇ ਬਹਿਰੂਪੀਏ ਸਿੱਖਾਂ ਨੂੰ ਬਦਨਾਮ ਕਰਨ ਦਾ ਹੋਰ ਕੀ ਆ ਇਹ? ਪੰਜ ਰਤਨੀ ਕਹਿ ਤਾ, ਕੱਲ ਨੂੰ ਬਲਾਤਕਾਰ ਕਰਕੇ ਵੀ ਕੋਈ ਚੰਗਾ ਜਿਹਾ ਨਾਂ ਦੇ ਕਹਿ ਦੇਣਗੇ ਜੀ ਇਦਾਂ ਨਹੀਂ ਹੈ, ਬਲਾਤਕਾਰ ਨਹੀਂ ਹੈ, ਇਦਾਂ ਵਾ, ਚੰਗਾ ਜਿਹਾ ਨਾਂ ਦੇ ਦੇਣਗੇ, ਜਿੱਦਾਂ ਸ਼ਰਾਬ ਦਾ ਨਾਂ ਚੰਗਾ ਜਿਹਾ ਦੇ ਕੇ ਪੰਜ ਰਤਨੀ ਰੱਖਤਾ। ਵੇਖੋ, ਮੇਰੀ ਬੇਨਤੀ ਆ, ਇਹ ਨਾ ਕਹਿ ਦਿਓ ਮੈਂ ਨਿਹੰਗ ਸਿੰਘਾਂ ਨੂੰ ਕਹਿ ਰਿਹਾ ਕੁਝ। ਨਿਹੰਗ ਸਿੰਘ ਵੀਰ ਐਸੇ ਵੀ ਆ ਜਿਨ੍ਹਾਂ ਬਦਲੇ ਅਸੀਂ ਜਾਨ ਵਾਰਨ ਤੱਕ ਜਾਈਦਾ ਵਾ, ਜਾਂ ਜਿਹੜੇ ਸਾਡੇ ਬਦਲੇ ਜਾਨ ਵਾਰਨ ਤੱਕ ਜਾਂਦੇ ਆ, ਐਸੇ ਨਿਹੰਗ ਸਿੰਘ ਸਾਡੇ ਵੀਰ ਵੀ ਆ। ਪਰ ਜਿਹੜੇ ਖਾਸ ਕਰਕੇ ਇਹੋ ਜਿਹੇ ਬਹਿਰੂਪੀਏ ਲੋਕ, ਇੱਕ ਪਿੱਛੇ ਜਿਹੇ ਮੈਂ ਨਿਹੰਗ ਦੀ ਵੀਡੀਓ ਵੇਖੀ, ਹੁਣ ਉਹ ਨਿਹੰਗ ਨਹੀਂ ਸੀ, ਚਲੋ ਉਹਦਾ ਬਾਣਾ ਨਿਹੰਗ ਸਿੰਘਾਂ ਵਾਲਾ ਸੀ, ਉਹਦੀ ਵੀਡੀਓ ਵੇਖੀ, ਉਹਨੇ ਬੀੜੀ ਲਾਈ ਮੂੰਹ ਨੂੰ, ਐਡ ਕਰਦੇ ਆ ਕਲਿੱਪ, ਉਹਨੇ ਮੂੰਹ ਨੂੰ ਬੀੜੀ ਲਾਈ ਹੈ। ਹੁਣ ਅਸਲ ਵਿੱਚ ਇਹਨਾਂ ਲੋਕਾਂ ਨੂੰ ਇਹ ਸਭ ਚੀਜ਼ਾਂ ਪਤਾ ਵਾ ਵੀ ਜੇਕਰ ਅਸੀਂ ਇਹੋ ਜਿਹੀਆਂ ਹਰਕਤਾਂ ਕਿਤੇ ਵੀ ਪੈਂਟ ਸ਼ਰਟ ਪਾ ਕੇ ਕਰਾਂਗੇ, ਜੇਕਰ ਇਹੋ ਜਿਹੀਆਂ ਹਰਕਤਾਂ ਅਸੀਂ ਵੀ ਕੋਈ ਟੋਪੀ ਪਾ ਕੇ ਸਿਰ ਤੇ ਕਲੀਨ ਸ਼ੇਵ ਕਰਕੇ ਕਰਾਂਗੇ, ਸਿਰ ਤੇ ਟੋਪੀ ਪਾ ਕੇ ਕੋਈ ਆਮ ਕੱਪੜੇ ਨੋਰਮਲ ਜਿਹੇ ਕੱਪੜੇ ਪਾ ਕੇ ਇਹੋ ਜਿਹੀਆਂ ਹਰਕਤਾਂ ਕੀਤੀਆਂ, ਪਤਾ ਵਾ ਇਦਾਂ ਬਾਣਾ ਤੇ ਬਾਣੀ ਬਦਨਾਮ ਨਹੀਂ ਹੋਣੀ। ਪਤਾ ਵਾ ਵੀ ਬਈ ਇਦਾਂ ਸਿੱਖੀ ਵਿਚਾਰਧਾਰਾ ਜਿਹੜੀ ਆ ਬੜੀ ਵੱਡੀ ਦਾਤ ਆ ਗੁਰੂ ਦੀ, ਉਹ ਬਦਨਾਮ ਨਹੀਂ ਹੋਣੀ। ਫਿਰ ਇਹਨਾਂ ਲੋਕਾਂ ਨੇ ਇੱਥੇ ਦਿਮਾਗ ਲਾਇਆ, ਇਹਨਾਂ ਨੇ ਬਾਣੇ ਧਾਰਨ ਕੀਤੇ ਇਦਾਂ ਦੇ ਵੀ ਜਿੱਦਾਂ ਵੇਖਣ ਨੂੰ ਲੱਗਣ ਇਹ ਸਿੱਖ ਆ, ਵੇਖਣ ਨੂੰ ਲੱਗਣ ਵੀ ਜਿਵੇਂ ਸਿੱਖ ਨਸ਼ੇ ਕਰ ਰਹੇ ਆ, ਸਿੱਖ ਸ਼ਰਾਬ ਦੀਆਂ ਬੋਤਲਾਂ ਲੈ ਰਹੇ, ਵੇਖਣ ਨੂੰ ਐਵੇਂ ਲੱਗੇ, ਵੇਖਣ ਨੂੰ ਐਵੇਂ ਲੱਗੇ ਸਿੱਖ ਬੀੜੀਆਂ ਪੀ ਰਹੇ ਆ, ਕਿਉਂਕਿ ਬਾਣਾ ਇਹਨਾਂ ਨੇ ਬਾਣਾ ਬਦਨਾਮ ਕਰਨਾ ਵਾ, ਨਿਹੰਗ ਸਿੰਘਾਂ ਨੂੰ ਬਦਨਾਮ ਕਰਨਾ ਵਾ। ਪਰ ਨਿਹੰਗ ਸਿੰਘ ਕੇਵਲ ਇਹੋ ਜਿਹੇ ਨਿਹੰਗ ਨਹੀਂ ਹੁੰਦੇ, ਨਿਹੰਗ ਸਿੰਘ ਉਹ ਹੁੰਦੇ ਆ ਜਿਹੜੇ ਦਲਾਂ ਪੰਥਾਂ ਦੇ ਵਿੱਚ ਰਹਿਣ ਮਰਿਆਦਾ ਦੇ ਅਨੁਸਾਰ, ਜਿਹੜੇ ਸੇਵਾ ਕੌਮ ਦੀ ਸੇਵਾ ਕਰਦੇ ਆ, ਬੜੇ ਬੜੇ ਦਲਾਂ ਪੰਥਾਂ ਦੇ ਵਿੱਚੋਂ ਪ੍ਰਚਾਰਕ ਤਿਆਰ ਹੋ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਨਾਂ ਨੇ ਸਿੱਖੀ ਪ੍ਰਫੁੱਲਤ ਕੀਤੀ, ਸਿੱਖੀ ਦਾ ਪ੍ਰਚਾਰ ਕੀਤਾ। ਜਿਹੜੇ ਬੰਦੇ ਨਸ਼ਿਆਂ ਦੇ ਵਿੱਚ ਗਲਤਾਨ ਹੋਏ ਸੀ ਉਹਨਾਂ ਬੰਦਿਆਂ ਨੂੰ ਸਿੱਖੀ ਦੇ ਵਿੱਚ ਲਿਆਂਦਾ। ਇਹੋ ਜਿਹੇ ਵੀ ਸਿੱਖ ਹੈਗੇ ਆ। ਉਹ ਕਿਹੜੇ ਸਿੱਖ ਆ? ਜਿਨ੍ਹਾਂ ਦੇ ਉੱਤੇ ਕਿਰਪਾ ਗੁਰੂ ਸਾਹਿਬ ਦੀ ਆ। ਹੁਣ ਇੱਕ ਬੰਦੇ ਉਹ ਬਹਿਰੂਪੀਏ ਆ ਜਿਹੜੇ ਬਾਣੇ ਨੂੰ ਬਦਨਾਮ ਕਰਨ ਡਏ ਆ। ਤੇ ਮੇਰੀ ਖਾਸ ਕਰਕੇ ਬੇਨਤੀ ਜੋ ਆ ਅਸਲੀ ਨਿਹੰਗ ਸਿੰਘ ਵੀਰਾਂ ਨੂੰ ਆ ਤੇ ਮੇਰੇ ਵੀਰੋ, ਜਿਹੜੇ ਆ ਬਹਿਰੂਪੀਏ ਸਾਡੇ ਸਿੱਖਾਂ 'ਚ ਵੜੇ, ਇਹਨਾਂ ਨੂੰ ਠੱਲ ਪਾਉਣ ਦੀ ਲੋੜ ਆ। ਦੂਜੀ ਬੇਨਤੀ ਮੈਂ ਛੋਟੀ ਜਿਹੀ ਹੋਰ ਕਰਾਂ। ਇੱਕ ਸਾਡੇ ਵਿੱਚ ਬਹਿਰੂਪੀਆ ਸਿੱਖ ਆ ਸਤਨਾਮ ਸਿੰਘ ਨਿਹੰਗ, ਅੱਗੇ ਵੀ ਮੈਂ ਉਸ ਬਾਰੇ ਬੋਲ ਚੁੱਕਾ ਇੱਕ ਦੋ ਵਾਰੀ। ਚਲੋ ਉਹ ਇੰਨੀਆਂ ਗੰਦੀਆਂ ਗਾਲਾਂ ਕੱਢਦਾ ਵਾ, ਇੰਨੀਆਂ ਗੰਦੀਆਂ ਗਾਲਾਂ ਕੱਢਦਾ, ਚਲੋ ਉਹਦੀ ਜੇਕਰ ਕੋਈ ਗੱਲ ਸੁਣੀ ਜਾਵੇ, ਉਹਦੀ ਗੱਲ ਬਹੁਤ ਹੱਦ ਤੱਕ ਸਹੀ ਵੀ ਹੁੰਦੀ ਹੈ, ਪਰ ਉਹ ਬੰਦਾ ਇੰਨੀਆਂ ਕੁ ਗਾਲਾਂ ਕੱਢਦਾ ਵਾ ਤੇ ਗਾਲਾਂ ਕੱਢ ਕੇ ਕੀ ਕਹਿੰਦਾ ਵਾ? ਆਂਦਾ ਵੇਖੋ ਜੀ ਗੁਰੂ ਮਹਾਰਾਜ ਵੀ ਗਾਲਾਂ ਕੱਢਦੇ ਰਹੇ ਆ। ਉਹਨਾਂ ਦੇ ਕਈ ਸਾਥੀਆਂ ਦੇ ਬਿਆਨ ਸੁਣੇ, ਵੇਖੋ ਜੀ ਇਹ ਗੁਰੂ ਮਹਾਰਾਜ ਵੀ ਗਾਲਾਂ ਕੱਢਦੇ ਰਹੇ ਆ। ਮੈਂ ਸਵਾਲ ਕਰਾਂ ਵੀ ਕਦੀ ਕਿਸੇ ਹਿੰਦੂ ਨੇ ਗਾਲ ਕੱਢ ਕੇ ਅਜੇ ਤੱਕ ਗੱਲ ਕਹੀ ਆ ਵੀ ਰਾਮ ਜੀ ਗਾਲਾਂ ਕੱਢਦੇ ਰਹੇ ਆ? ਕਦੀ ਕਿਸੇ ਮੁਸਲਮਾਨ ਨੇ ਗਾਲਾਂ ਕੱਢ ਕੇ ਤੇ ਕਦੀ ਇਹ ਗੱਲ ਕਹੀ ਵੀ ਹਜ਼ਰਤ ਸਾਹਿਬ ਗਾਲਾਂ ਕੱਢਦੇ ਰਹੇ ਆ? ਕਦੀ ਕਿਸੇ ਜੈਨੀ ਨੇ, ਬੋਧੀ ਨੇ ਗਾਲਾਂ ਕੱਢ ਕੇ ਆਪਣੇ ਗੁਰੂ ਪੀਰ ਤੇ, ਕਦੀ ਕਿਸੇ ਕ੍ਰਿਸਚਨ ਨੇ ਗਾਲ ਕੱਢ ਕੇ ਕਹੀ ਵੀ ਯਿਸੂ ਕੱਢਦੇ ਰਹੇ ਆ? ਕਦੀ ਨਹੀਂ। ਯਾਰ ਸਾਡੇ ਇਤਿਹਾਸ ਐਡੇ ਵੱਡੇ, ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਐਡੀਆਂ ਵੱਡੀਆਂ। ਹੁਣ ਜੇ ਸਾਡੇ ਗੁਰੂ ਦੀ ਏਡੀ ਕੁਰਬਾਨੀਆਂ ਦੇ ਜਿਹੜੇ ਸਾਡੇ ਨਕਲੀ ਬਾਣੇ ਦੇ ਵਿੱਚ ਬਾਣਾ ਸਿੱਖਾਂ ਵਾਲਾ ਪਾ ਲਿਆ, ਅੰਦਰੂਨੀ ਉਹ RSS ਦੇ ਖਾਕੀ ਨਿਕਲਿਆ ਥੱਲੇ ਉਹਨਾਂ ਦੇ, ਉਹਨਾਂ ਨੇ ਇਦਾਂ ਦੇ ਬਿਆਨ ਦਿੱਤੇ, ਗੁਰੂ ਸਾਹਿਬ ਵੀ ਗਾਲਾਂ ਕੱਢਦੇ ਰਹੇ। ਯਾਰ ਲੱਗਦਾ ਨਹੀਂ ਵੀ ਇਹ ਗੁਰੂਆਂ ਨੂੰ ਕਿਹੋ ਜਿਹੇ ਤਰੀਕੇ ਨਾਲ ਬਦਨਾਮ ਕਰਨ ਡਏ ਸਾਡਿਆਂ ਨੂੰ? ਵੀ ਕਿੱਥੇ ਗੁਰੂ ਸਾਹਿਬ ਬਾਣੀ ਦੇ ਵਿੱਚ ਲਿਖਦੇ ਹੋਣ ਵੀ ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਹਰਾਂ ਸੰਮਲ ਥੱਕੀ ਜਾਂ ਕਦੇ ਨਾ ਬੋਲੇ ਕੌੜਾ। ਕਦੇ ਗੁਰੂ ਸਾਹਿਬ ਇਹ ਪਾਵਨ ਪੰਕਤੀਆਂ ਲਿਖਦੇ ਹੋਣ, ਨਾਨਕ ਫਿੱਕਾ ਬੋਲ ਗਿਆ ਤਨ ਮਨ ਫਿੱਕਾ ਹੋਏ ਲਿਖਦੇ ਹੋਣ, ਤੇ ਕਿੱਥੇ ਇੰਨਾ ਗੰਦ ਪਕਣਾ ਗੁਰੂ ਸਾਹਿਬ ਨੇ ਇਹ ਤੇ ਕਿਤੇ ਨਹੀਂ ਲਿਖਿਆ। ਇਹ ਜੀ ਗੁਰੂ ਸਾਹਿਬ ਗਾਲਾਂ ਕੱਢਦੇ ਰਹੇ ਆ। ਤੋ ਇਹਨਾਂ ਨੂੰ ਬਹਿਰੂਪੀਆਂ ਨੂੰ ਨੱਥ ਪਾਉਣ ਦੀ ਲੋੜ ਆ। ਪਿੱਛੇ ਜੇ ਇੱਕ ਵੀਰ ਆ ਸਾਡਾ, ਚਲੋ ਉਹ ਵੀ ਬੜੀਆਂ ਗਾਲਾਂ ਕੱਢਦਾ ਵਾ, ਉਹਨੇ ਮੇਰੇ ਤੇ ਵੀਡੀਓ ਪਾਈ, ਹਰਮਨਦੀਪ ਸਿੰਘ ਤੇਰੀਆਂ ਲੱਤਾਂ ਬੜੀਆਂ ਤੋੜ ਦਿੰਗੀਆਂ, ਪੁੱਛੋ ਕਿਉਂ? ਤੂੰ ਜੀ ਸਤਨਾਮ ਸਿੰਘ ਬਾਰੇ ਬੋਲਿਆ, ਨਿੰਦਿਆ ਕੀਤੀ। ਸਾਡਾ ਸਭ ਤੋਂ ਜ਼ਿਆਦਾ ਦਿਮਾਗ ਪਤਾ ਕਦੋਂ ਖਰਾਬ ਹੁੰਦਾ ਜੀ ਮੇਰਾ ਖਾਸ ਕਰ, ਤੇ ਜਦੋਂ ਅਸੀਂ ਘੰਟੇ ਦੀ ਵੀਡੀਓ ਪਾਈਏ, ਇੱਕ ਘੰਟਾ ਸਟੇਜ ਤੇ ਲਾਈਏ, ਕਿਸੇ ਡੇਰੇ ਬਾਰੇ ਬੋਲੀਏ, ਤੇ ਐਂਡ ਤੇ ਫੋਨ ਲਾ ਕੇ ਸਾਡੀ ਸਾਰੀ ਕੀਤੀ ਕਰਾਈ ਕੋਈ ਖੂਹ 'ਚ ਪਾਇਆ, ਕਹਦੇ ਹਾਏ ਨਿੰਦਿਆ ਕਰਤੀ ਆ ਤੂੰ, ਮਾੜਾ ਬੋਲਿਆ ਫਲਾਨੇ ਨੂੰ, ਫਲਾਨੇ ਨੂੰ ਗਲਤ ਬੋਲਿਆ। ਓਏ ਗਲਤ ਬੋਲਿਆ ਕੀ? ਗਲਤ ਸੁਣ ਲਓ ਸਾਡੇ ਵੀ ਕੀ ਗਲਤ ਬੋਲਿਆ, ਕੀ ਗੱਲ ਕੀਤੀ ਅਸੀਂ। ਮੇਰੇ ਹੱਥ ਜੋੜ ਕੇ ਬੇਨਤੀ ਖਾਸ ਕਰਕੇ ਸਤਨਾਮ ਸਿੰਘ ਵੀਰ ਨੂੰ ਵੀ ਵੀਰਾ ਜੇ ਤਾਂ ਤੂੰ ਸੱਚੀ ਗੁਰੂ ਦਾ ਸਿੱਖ ਆਂ ਤੇ ਇਹ ਗੰਦ ਪਕਣਾ ਸਿੱਖਾਂ ਵਾਲਾ ਕੰਮ ਨਹੀਂ, ਇਹ ਕੰਮ ਸਿੱਖਾਂ ਵਾਲੇ ਨਹੀਂ ਆ। ਅਸਲੀ ਨਿਹੰਗ ਸਿੰਘਾਂ ਨੂੰ ਬੇਨਤੀ ਆ, ਦਲਾਂ ਪੰਥਾਂ ਨੂੰ ਮੇਰੀ ਬੇਨਤੀ ਆ। ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਸਾਡੇ ਬਹੁਤ ਸਤਿਕਾਰਯੋਗ ਆ। ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਸਾਡੇ ਬੜੇ ਸਤਿਕਾਰਯੋਗ ਆ। ਬਾਬਾ ਜੋਗਾ ਸਿੰਘ ਜੀ, ਬਾਬਾ ਗੱਜਣ ਸਿੰਘ ਜੀ ਦੀ ਗੱਦੀ ਤੇ ਜਿਹੜੇ ਗਾਂਹ ਵਾਰਸ ਬਣੇ ਆ, ਬਾਬਾ ਜੋਗਾ ਸਿੰਘ ਜੀ ਬੜੇ ਸਤਿਕਾਰਯੋਗ ਆ, ਔਰ ਦਲਾਂ ਪੰਥਾਂ ਦੇ ਮੁਖੀ, ਸੰਪਰਦਾਵਾਂ ਦੇ ਮੁਖੀ ਬੜੇ ਸਤਿਕਾਰਯੋਗ ਆ ਸਾਰੇ ਮਹਾਂਪੁਰਖ। ਮੇਰੀ ਹੱਥ ਜੋੜ ਕੇ ਸਾਰੇ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਵੀ ਕਿਰਪਾ ਕਰੋ ਇਕੜੀਆਂ ਸਾਡੇ ਨਾਲ ਜਿਹੜੇ ਗੰਦ ਬਕ ਰਹੇ ਆ ਜਾਂ ਜੋ ਵੀ ਸਿੱਖੀ ਨੂੰ ਬਦਨਾਮ ਕਰ ਰਹੇ ਆ, ਇਹਨਾਂ ਨੂੰ ਨੱਥ ਪਾਈਏ, ਕਿਉਂਕਿ ਸਾਨੂੰ ਤਾਂ ਪਤਾ ਵੀ ਇਹ ਬੰਦੇ ਬਹਿਰੂਪੀਏ ਫਿੱਟ ਕੀਤੇ ਆ RSS ਨੇ, ਏਜੰਸੀਆਂ ਨੇ, ਸਰਕਾਰੀ ਸਰਕਾਰਾਂ ਨੇ, ਪਰ ਜਿਹੜੀ ਦੂਜੀਆਂ ਕਮਿਊਨਿਟੀਆਂ ਵਹਿੰਦੀਆਂ ਵਾ, ਜਦੋਂ ਅਸੀਂ ਤੁਹਾਨੂੰ ਪਤਾ ਬਲਜਿੰਦਰ ਪਾਸਟਰ ਬਾਰੇ ਇਦਾਂ ਬੋਲ ਗਏ, ਵੇਖੋ ਜੀ ਉਹਨੇ ਅੱਜ ਦਾ ਬਲਾਤਕਾਰ ਕੀਤਾ, ਹੁਣ ਉਹਨਾਂ ਦੇ ਬੰਦੇ ਸਾਡੇ ਗਾੜੀ ਵੀਡੀਓ ਰੱਖਦੇ ਆ, ਆਂਦੇ ਵੇਖੋ ਤੁਹਾਡੇ ਵਾਲੇ ਉਹ ਨਸ਼ੇ ਕਰਦੇ ਆ। ਹੁਣ ਉਹਨਾਂ ਨੂੰ ਕੀ ਭੋਲਿਆਂ ਨੂੰ ਪਤਾ ਵੀ ਜਿਹੜੇ ਬੰਦੇ ਨਸ਼ਾ ਕਰ ਰਹੇ ਆ, ਜਿਹੜੇ ਬੀੜੀਆਂ ਪੀ ਰਹੇ ਆ ਜਾਂ ਜਿਹੜੇ ਇਦਾਂ ਦੀਆਂ ਹਰਕਤਾਂ ਕਰ ਰਹੇ ਆ, ਉਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ ਵੀ ਇਹਨਾਂ ਦਾ ਅਸਲ ਵਿੱਚ ਸਿੱਖੀ ਨਾਲ ਦੂਰ ਦੂਰ ਤੱਕ ਕੋਈ ਵਾਸਤਾ ਨਹੀਂ ਆ। ਇਹ ਜਿਹੜੇ ਭੇਖ ਵੀ ਇਹਨਾਂ ਨੇ ਧਾਰਨ ਕੀਤੇ ਆ, ਬਾਣੇ ਪਾਲੇ ਆ, ਇਹ ਬਾਣੇ ਇਹਨਾਂ ਨੇ ਸਿੱਖੀ ਨੂੰ ਬਦਨਾਮ ਕਰਨ ਵਾਸਤੇ ਪਾਏ ਆ। ਮੇਰੀ ਬੇਨਤੀ ਸਤਿਕਾਰਯੋਗ ਦਲਾਂ ਪੰਥਾਂ ਨੂੰ, ਸਤਿਕਾਰਯੋਗ ਸਾਡੇ ਨਿਹੰਗ ਸਿੰਘ ਵੀਰਾਂ ਨੂੰ, ਭਰਾਵਾਂ ਨੂੰ, ਕਿ ਵੀਰੋ ਇਹਨਾਂ ਨੂੰ ਜਿੰਨੀ ਛੇਤੀ ਹੋ ਸਕਦੀ ਨੱਥ ਪਾ ਲਓ। ਅਸੀਂ ਤੁਹਾਡੇ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਇਹ ਜਿੰਨੇ ਬਹਿਰੂਪੀਏ ਆ, ਜਿਨ੍ਹਾਂ ਨੇ ਸਿੱਖੀ ਨੂੰ ਬਦਨਾਮ ਕੀਤਾ ਵਾ, ਇਹਨਾਂ ਨੂੰ ਜਿੰਨੀ ਛੇਤੀ ਹੋ ਸਕਦਾ ਵਾ ਨੱਥ ਪਾਈਏ, ਸਿੱਖੀ ਨੂੰ ਬਦਨਾਮ ਕਰ ਰਹੇ ਆ ਦੂਜਿਆਂ ਮਜਬਾਂ ਦੇ ਵਿੱਚ। ਹੁਣ ਗੱਲ ਨੂੰ ਤੋੜ ਮਰੋੜ ਕੇ ਨਾ ਲੈ ਜਿਓ, ਹਾਏ ਨਿਹੰਗ ਸਿੰਘਾਂ ਨੂੰ ਮਾੜਾ ਬੋਲਿਆ। ਇਹ ਨਿਹੰਗ ਸਿੰਘ ਨਹੀਂ ਆ ਜਿਹੜੇ ਨਸ਼ਾ ਕਰਦੇ ਆ, ਜਿਹੜੇ ਗੁਰੂ ਦੀ ਸਿੱਖੀ ਦੇ ਵਿਚਾਰਧਾਰਾ ਦੇ ਉਲਟ ਚੱਲ ਕੇ ਮਿੱਠ ਬੋਲੜਾ ਜੀ ਅਰ ਸੱਜਣ ਸੁਆਮੀ ਮੋਰਾ ਸੰਮਲ ਥੱਕੀ ਜਾਂ ਕਦੇ ਨਾ ਬੋਲੇ ਕੌੜਾ, ਜਿਹੜੇ ਇਸ ਵਿਚਾਰਧਾਰਾ ਦੇ ਉਲਟ ਚੱਲਦੇ ਉਹ ਗੁਰੂ ਕੇ ਸਿੱਖ ਨਹੀਂ ਗੇ। ਤੋ ਮੇਰੀ ਬੇਨਤੀ ਆ, ਇਹਨਾਂ ਨੂੰ ਠੱਲ ਪੈ ਗਈ, ਆਪਾਂ ਫਤਿਹ ਦੀ ਸਾਂਝ ਪਾਈ ਗਈ ਐਂਡ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।